ਐਮਰਜੈਂਸੀ ਇੱਧਰ ਆ। ਬਸ ਬਸ, ਚੱਲੇ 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 ਭਾਈ, ਚੱਲੇ ਭਾਈ, ਚੱਲੇ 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 ਭਾਜੀ।
ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਜਲੰਧਰ ਤੋਂ, ਜਿੱਥੇ ਕਿ ਜੱਗੂ ਭਗਵਾਨਪੁਰੀਆ ਦੇ ਖਾਸ ਗੁਰਗੇ ਗੈਂਗਸਟਰ ਕੰਨੂ ਗੁੱਜਰ ਦਾ ਪੁਲਿਸ ਨੇ ਐਨਕਾਊਂਟਰ ਕਰ ਦਿੱਤਾ ਹੈ। ਜੀ ਹਾਂ, ਜਲੰਧਰ ਪੁਲਿਸ ਵੱਲੋਂ ਇਹ ਐਨਕਾਊਂਟਰ ਕੀਤਾ ਗਿਆ ਹੈ। ਇਸ ਦੌਰਾਨ ਦੋਵੇਂ ਪਾਸੇ ਤੋਂ ਫਾਇਰਿੰਗ ਹੋਈ। ਇਸ ਫਾਇਰਿੰਗ ਦੌਰਾਨ ਕੰਨੂ ਗੁੱਜਰ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ, ਜਿਸ ਨੂੰ ਕਿ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਉਸ ਨੂੰ ਹਸਪਤਾਲ 'ਚ ਇਲਾਜ ਲਈ ਭਰਤੀ ਕਰਵਾਇਆ ਗਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਗੈਂਗਸਟਰ ਕੰਨੂ ਗੁੱਜਰ ਕਤਲ, ਜਬਰੀ ਵਸੂਲੀ, ਧੋਖੇਬਾਜ਼ੀ ਸਣੇ ਕਈ ਹੋਰ ਵੱਡੇ ਅਪਰਾਧਾਂ 'ਚ ਸ਼ਾਮਿਲ ਸੀ, ਜਿਸ ਦੀ ਕਿ ਪੁਲਿਸ ਲਗਾਤਾਰ ਭਾਲ ਕਰ ਰਹੀ ਸੀ ਅਤੇ ਅੱਜ ਪੁਲਿਸ ਵੱਲੋਂ ਉਸ ਨੂੰ ਐਨਕਾਊਂਟਰ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਗਿਆ ਹੈ।
ਕੀ ਬਤਾ ਦੇਣਾ ਅੱਜ।
ਯਾਰ ਫੜ ਲੈ ਇੰਬਲਾਂ ਪੱਲੇ ਯਾਰ।
ਐਮਰਜੈਂਸੀ ਇੱਧਰ ਆ। ਬਸ ਬਸ, ਚੱਲੇ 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 ਭਾਈ, ਚੱਲੇ ਭਾਈ, ਚੱਲੇ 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 ਭਾਜੀ।
ਤਾਂ ਦੱਸ ਦਈਏ ਕਿ ਜੱਗੂ ਭਗਵਾਨਪੁਰੀਆ ਦੇ ਕਰੀਬੀ ਕੰਨੂ ਗੁੱਜਰ ਨੂੰ ਜਲੰਧਰ ਪੁਲਿਸ ਨੇ ਐਨਕਾਊਂਟਰ ਤੋਂ ਬਾਅਦ ਗ੍ਰਿਫਤਾਰ ਕੀਤਾ ਹੈ। ਪੁਲਿਸ ਪਾਰਟੀ ਦੀ ਜਵਾਬੀ ਗੋਲੀਬਾਰੀ 'ਚ ਕੰਨੂ ਗੁੱਜਰ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ। ਦੱਸ ਦਈਏ ਕਿ ਕਤਲ, ਜਬਰੀ ਵਸੂਲੀ ਅਤੇ ਧੋਖਾਧੜੀ ਸਣੇ ਕਈ ਵੱਡੇ ਅਪਰਾਧਾਂ 'ਚ ਇਹ ਪੁਲਿਸ ਨੂੰ ਲੋੜੀਂਦਾ ਸੀ। ਇਸ ਮੁੱਠਭੇੜ ਦੌਰਾਨ ਦੋਵਾਂ ਪਾਸਿਆਂ ਤੋਂ ਕੁੱਲ ਨੌਂ ਗੋਲੀਆਂ ਚਲਾਈਆਂ ਗਈਆਂ ਅਤੇ ਮੌਕੇ ਤੋਂ ਦੋ ਪਿਸਟਲ ਵੀ ਪੁਲਿਸ ਨੂੰ ਬਰਾਮਦ ਹੋਏ ਨੇ। ਉੱਥੇ ਹੀ ਗੋਲੀਆਂ ਦੇ ਖੋਲ ਵੀ ਮੌਕਾ ਏ ਵਾਰਦਾਤ ਤੇ ਪਏ ਸਾਫ਼ ਨਜ਼ਰ ਆਉਂਦੇ ਨੇ। ਤਾਂ ਕੰਨੂ ਗੁੱਜਰ ਨੂੰ ਜੱਗੂ ਭਗਵਾਨਪੁਰੀਏ ਦਾ ਸੱਜਾ ਹੱਥ ਮੰਨਿਆ ਜਾਂਦਾ ਹੈ, ਜਿਸ ਦੀ ਕਿ ਪੁਲਿਸ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਭਾਲ ਕਰ ਰਹੀ ਸੀ ਤੇ ਅੱਜ ਜਲੰਧਰ ਪੁਲਿਸ ਨੂੰ ਜਦੋਂ ਕੰਨੂ ਗੁੱਜਰ ਦੀ ਖਬਰ ਮਿਲੀ ਤਾਂ ਉਹਨਾਂ ਨੇ ਕੰਨੂ ਗੁੱਜਰ ਨੂੰ ਰੁਕਣ ਦਾ ਇਸ਼ਾਰਾ ਕੀਤਾ। ਇਸ ਦੌਰਾਨ ਦੋਵਾਂ ਪਾਸੇ ਤੋਂ ਫਾਇਰਿੰਗ ਹੋਈ। ਇਸ ਐਨਕਾਊਂਟਰ ਦੌਰਾਨ ਕੰਨੂ ਗੁੱਜਰ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ, ਜਿਸ ਨੂੰ ਕਿ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਤਸਵੀਰਾਂ ਸਾਹਮਣੇ ਆਈਆਂ ਨੇ ਜਿਨ੍ਹਾਂ ਵਿੱਚ ਕਿ ਕੰਨੂ ਗੁੱਜਰ ਗੰਭੀਰ ਰੂਪ 'ਚ ਪਿਆ ਜ਼ਖਮੀ ਨਜ਼ਰ ਆਉਂਦਾ ਹੈ। ਇਸ ਤੇ ਕਤਲ, ਜਬਰੀ ਵਸੂਲੀ, ਧੌਂਸਬਾਜ਼ੀ, ਧੋਖਾਧੜੀ ਵਰਗੇ ਕਈ ਵੱਡੇ ਮਾਮਲੇ ਦਰਜ ਹੋ ਗਏ ਸੀ, ਜਿਸ ਤੋਂ ਬਾਅਦ ਪੁਲਿਸ ਇਸ ਦੀ ਲਗਾਤਾਰ ਭਾਲ ਕਰ ਰਹੀ ਸੀ। ਦੱਸ ਦਈਏ ਕਿ ਇਸ ਮੁੱਠਭੇੜ ਦੌਰਾਨ ਦੋਵਾਂ ਪਾਸਿਆਂ ਤੋਂ ਕੁੱਲ ਨੌਂ ਗੋਲੀਆਂ ਚੱਲੀਆਂ ਗਈਆਂ। ਮੌਕੇ ਤੋਂ ਦੋ ਹਥਿਆਰ ਵੀ ਪੁਲਿਸ ਨੇ ਬਰਾਮਦ ਕਰ ਲਏ ਨੇ, ਪਰ ਹੁਣ ਪੁਲਿਸ ਨੇ ਇਸ ਨੂੰ ਆਖਿਰਕਾਰ ਅਰੈਸਟ ਕਰ ਲਿਆ ਹੈ। ਜਲੰਧਰ ਤੋਂ ਰਾਜੂ ਗੁਪਤਾ, Central Punjab TV.